ਤੁਸੀਂ ਸੁਣ ਰਹੇ ਹੋ Punjabi Radio U S A ਤੇ ਸਿੱਖ ਇਤਿਹਾਸ ਦੇ ਵਿੱਚ ਅੱਜ ਦਾ ਦਿਨ। ਅੱਜ ਸਤਾਰਾਂ ਮਾਰਚ ਹੈ। ਸਤਾਰਾਂ ਮਾਰਚ ਸਤਾਰਾਂ ਸੌ ਇੱਕ। ਪੰਦਰਾਂ ਮਾਰਚ ਸਤਾਰਾਂ ਸੌ ਇੱਕ ਦੇ ਦਿਨ ਦੜਪ ਦੇਸ਼ ਦੀ ਸੰਗਤ ਗੁਰੂ ਸਾਹਿਬ ਦੇ ਦਰਸ਼ਨ ਕਰਨ ਵਾਸਤੇ ਅਨੰਦਪੁਰ ਸਾਹਿਬ ਆਈ ਤਾਂ ਰਾਹ ਦੇ ਵਿੱਚ ਜ਼ਿਲ੍ਹਾ ਹੁਸ਼ਿਆਰਪੁਰ ਦੇ ਇੱਕ ਪਿੰਡ ਬਜਰੌੜ ਦੇ ਵਿੱਚ ਗੁੱਜਰਾਂ ਅਤੇ ਰੰਗੜਾਂ ਨੇ ਲੁੱਟ ਲਈ। ਸਾਹਿਬਜ਼ਾਦਾ ਅਜੀਤ ਸਿੰਘ ਅਤੇ ਭਾਈ ਉਦੇ ਸਿੰਘ ਦੀ ਅਗਵਾਈ ਦੇ ਵਿੱਚ ਸੌ ਸਿੱਖਾਂ ਦੇ ਜੱਥੇ ਨੇ ਸਤਾਰਾਂ ਮਾਰਚ ਸਤਾਰਾਂ ਸੌ ਇੱਕ ਦੇ ਦਿਨ ਬਜਰੌੜ ਪੁੱਜ ਕੇ ਪਿੰਡ ਦੇ ਲੁਟੇਰੇ ਮੁਖੀਆਂ ਚਿੱਤੂ ਅਤੇ ਮਿੱਤੂ ਨੂੰ ਸਖਤ ਸਜ਼ਾ ਦਿੱਤੀ। ਸਤਾਰਾਂ ਮਾਰਚ ਉੱਨੀ ਸੌ ਅੜਤਾਲੀ। ਉੱਨੀ ਸੌ ਸੰਤਾਲੀ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਸਿੱਖਾਂ ਦੀ ਇੱਕੋ ਇੱਕ ਵਾਹਿਦ ਨੁਮਾਇੰਦਾ ਜਥੇਬੰਦੀ ਸੀ। ਗਿਆਨੀ ਕਰਤਾਰ ਸਿੰਘ ਅਕਾਲੀ ਦਲ ਦਾ ਪ੍ਰਧਾਨ ਸੀ। ਉਸ ਵੇਲੇ ਤੱਕ ਸਵਰਨ ਸਿੰਘ, ਉੱਜਲ ਸਿੰਘ, ਊਧਮ ਸਿੰਘ ਨਾਗੋਕੇ, ਈਸ਼ਰ ਸਿੰਘ ਮਝੈਲ, ਫੇਰੂਮਾਨ ਹੋਰ ਮੌਕਾ ਪ੍ਰਸਤਾਂ ਵਾਂਗੂ ਕਾਂਗਰਸ ਦੇ ਵਿੱਚ ਜਾ ਕੇ ਅਹੁਦਿਆਂ ਦਾ ਇੰਤਜ਼ਾਰ ਕਰ ਰਹੇ ਸਨ ਜਾਂ ਫਿਰ ਹਾਸਲ ਕਰ ਚੁੱਕੇ ਸਨ। ਇਸ ਹਾਲਤ ਦੇ ਵਿੱਚ ਗਿਆਨੀ ਕਰਤਾਰ ਸਿੰਘ ਨੂੰ ਵੀ ਵਜ਼ੀਰੀ ਦਾ ਲਾਲਚ ਆ ਗਿਆ ਅਤੇ ਉਸਨੇ ਅਕਾਲੀ ਦਲ ਦੀ ਵਰਕਿੰਗ ਕਮੇਟੀ ਤੋਂ ਸਤਾਰਾਂ ਮਾਰਚ ਉੱਨੀ ਸੌ ਅੜਤਾਲੀ ਨੂੰ ਆਪਣੇ ਪੰਜਾਬ ਅਸੈਂਬਲੀ ਅਤੇ ਪਾਰਲੀਮੈਂਟ ਦੇ ਮੈਂਬਰਾਂ ਨੂੰ ਕਾਂਗਰਸ ਦੇ ਵਿੱਚ ਸ਼ਾਮਲ ਹੋ ਜਾਣ ਲਈ ਮਤਾ ਪਾਸ ਕਰਵਾ ਦਿੱਤਾ। ਇਸ ਮੌਕੇ ਤੇ ਮਾਸਟਰ ਤਾਰਾ ਸਿੰਘ ਅਤੇ ਕੁਝ ਹੋਰ ਆਗੂ ਇਸ ਵਾਸਤੇ ਰਾਜ਼ੀ ਨਹੀਂ ਸਨ, ਪਰ ਉਹਨਾਂ ਨੇ ਫੁੱਟ ਤੋਂ ਡਰਦਿਆਂ ਕੋਈ ਕਾਰਵਾਈ ਨਹੀਂ ਕੀਤੀ। ਇਸ ਮੀਟਿੰਗ ਦੇ ਵਿੱਚ ਬਲਦੇਵ ਸਿੰਘ, ਈਸ਼ਰ ਸਿੰਘ ਮਝੈਲ, ਊਧਮ ਸਿੰਘ ਨਾਗੋਕੇ, ਬਾਵਾ ਬਚਿੱਤਰ ਸਿੰਘ ਹਾਜ਼ਰ ਸਨ। ਮਗਰੋਂ ਮਾਸਟਰ ਤਾਰਾ ਸਿੰਘ ਦੀ ਪ੍ਰਧਾਨਗੀ ਦੇ ਵਿੱਚ ਵੀਹ ਜੁਲਾਈ ਉੱਨੀ ਸੌ ਪੰਜਾਹ ਨੂੰ ਇਹਨਾਂ ਨੂੰ ਵਾਪਸ ਮੁੜ ਆਉਣ ਵਾਸਤੇ ਕਿਹਾ ਗਿਆ ਸੀ। ਪੰਜਾਬ ਅਸੈਂਬਲੀ ਦੀਆਂ ਚੋਣਾਂ ਬਾਰਾਂ ਮਾਰਚ ਉੱਨੀ ਸੌ ਬਹੱਤਰ ਨੂੰ ਹੋਈਆਂ। ਕਾਂਗਰਸ ਅਤੇ ਸੀਪੀਆਈ ਨੇ ਰਲ ਕੇ ਚੋਣਾਂ ਲੜੀਆਂ। ਤੇਰਾਂ ਮਾਰਚ ਨੂੰ ਸਾਰੀਆਂ ਸੀਟਾਂ ਦੇ ਨਤੀਜੇ ਨਿਕਲ ਗਏ। ਕਾਂਗਰਸ ਦੇ ਛਿਆਹਠ, ਅਕਾਲੀ ਦਲ ਦੇ ਚੌਵੀ, ਸੀਪੀਆਈ ਦੇ ਦਸ, ਸੀਪੀਆਈਐਮ ਦੇ ਇੱਕ ਅਤੇ ਤਿੰਨ ਆਜ਼ਾਦ ਕਾਮਯਾਬ ਹੋਏ। ਸਤਾਰਾਂ ਮਾਰਚ ਉੱਨੀ ਸੌ ਬਹੱਤਰ ਦੇ ਦਿਨ ਜ਼ੈਲ ਸਿੰਘ ਪੰਜਾਬ ਦਾ ਚੀਫ ਮਿਨਿਸਟਰ ਬਣਿਆ। ਚਾਰ ਸਾਲ ਦੇ ਕਰੀਬ ਹਕੂਮਤ ਦੇ ਵਿੱਚ ਰਹਿਣ ਅਤੇ ਚਾਰ ਵਾਰ ਚੀਫ ਮਿਨਿਸਟਰ ਬਦਲਣ ਪਿੱਛੋਂ ਅਕਾਲੀ ਦਲ ਇੱਕ ਵਾਰ ਫਿਰ ਆਪੋਜੀਸ਼ਨ ਦੇ ਵਿੱਚ ਆ ਚੁੱਕਾ ਸੀ। ਸਤਾਰਾਂ ਮਾਰਚ ਉੱਨੀ ਸੌ ਸਤਾਸੀ ਦੇ ਦਿਨ ਪੁਲਿਸ ਨੇ ਲੱਖਾ ਸਿੰਘ ਪੁੱਤਰ ਵਿਰਸਾ ਸਿੰਘ ਵਾਸੀ ਅਲਗੋਂ ਕੋਠੀ ਨੂੰ ਨਕਲੀ ਮੁਕਾਬਲੇ ਦੇ ਵਿੱਚ ਸ਼ਹੀਦ ਕਰ ਦਿੱਤਾ। ਸਤਾਰਾਂ ਮਾਰਚ ਉੱਨੀ ਸੌ ਨੱਬੇ ਦੇ ਦਿਨ ਪੰਜਾਬ ਪੁਲਿਸ ਨੇ ਭਾਈ ਅਵਤਾਰ ਸਿੰਘ ਉਰਫ ਬੀਲਾ ਉਰਫ ਇੰਦੀ ਵਾਸੀ ਕੰਗਰੋੜ ਜ਼ਿਲ੍ਹਾ ਜਲੰਧਰ ਨੂੰ ਨਕਲੀ ਮੁਕਾਬਲੇ ਦੇ ਵਿੱਚ ਸ਼ਹੀਦ ਕਰ ਦਿੱਤਾ। ਸਤਾਰਾਂ ਮਾਰਚ ਉੱਨੀ ਸੌ ਤਰਾਨਵੇਂ ਦਿਨ ਪੁਲਿਸ ਨੇ ਗੁਰਮੀਤ ਸਿੰਘ ਪੁੱਤਰ ਜਗਰੂਪ ਸਿੰਘ ਵਾਸੀ ਬਰਨਾਲਾ ਅਤੇ ਰਣਧੀਰ ਸਿੰਘ ਧੀਰਾ ਨੂੰ ਨਕਲੀ ਮੁਕਾਬਲੇ ਦੇ ਵਿੱਚ ਸ਼ਹੀਦ ਕਰ ਦਿੱਤਾ। ਉੱਨੀ ਸੌ ਅਠਾਨਵੇਂ ਨੜਿਨਵੇਂ ਦੇ ਵਿੱਚ ਬਰਜਿੰਦਰ ਸਿੰਘ ਹਮਦਰਦ, ਸੁਖਦੇਵ ਸਿੰਘ ਢੀਂਡਸਾ, ਬਲਵਿੰਦਰ ਸਿੰਘ ਭੂੰਦੜ, ਕੈਪਟਨ ਕਮਲਜੀਤ, ਰਣਜੀਤ ਸਿੰਘ ਬ੍ਰਹਮਪੁਰਾ, ਮਨਜੀਤ ਸਿੰਘ, ਕੇਵਲ ਸਿੰਘ ਇੱਕ ਗਰੁੱਪ ਵਜੋਂ ਵਿਚਰ ਰਹੇ ਸਨ। ਇਹ ਸਾਰੇ ਟੌਹੜਾ ਦੇ ਖਿਲਾਫ ਜਿਹਾਦ ਛੇੜਨ ਵਾਸਤੇ ਮੌਕਾ ਲੱਭ ਰਹੇ ਸਨ। ਅਖੀਰ ਟੌਹੜਾ ਦੇ ਇੱਕ ਮਾਮੂਲੀ ਜਿਹੇ ਬਿਆਨ ਤੇ ਇਹਨਾਂ ਨੇ ਇਹ ਜਿਹਾਦ ਸ਼ੁਰੂ ਕਰ ਦਿੱਤਾ। ਟੌਹੜਾ ਨੇ ਸਿਰਫ ਇਹ ਕਿਹਾ ਸੀ ਕਿ ਮੈਂ ਚਾਹੁੰਦਾ ਹਾਂ ਕਿ ਪ੍ਰਕਾਸ਼ ਸਿੰਘ badal ਅਕਾਲੀ ਦਲ ਦੀ ਪ੍ਰਧਾਨਗੀ ਛੱਡ ਕੇ ਸਰਕਾਰੀ ਪ੍ਰਬੰਧਾਂ ਦੇ ਵਿੱਚ ਪੂਰਾ ਵਕਤ ਦੇਣ। ਟੌਹੜਾ ਦੇ ਇਸ ਬਿਆਨ ਦੇ ਵਿੱਚ ਨਾ ਤਾਂ badal ਦੀ ਨੁਕਤਾਚੀਨੀ ਸੀ ਅਤੇ ਨਾ ਹੀ ਕੋਈ ਗੱਲ ਪਾਰਟੀ ਦੇ ਮੁਫਾਦ ਦੇ ਖਿਲਾਫ ਸੀ। ਇਹ ਤਾਂ ਇੱਕ ਤਰ੍ਹਾਂ ਦੇ ਨਾਲ ਪਾਰਟੀ ਦੇ ਭਲੇ ਦੀ ਅਰਦਾਸ ਵਰਗੀ ਇੱਕ ਸੋਚ ਸੀ। ਪਰ ਟੌਹੜਾ ਦੇ ਮੁਖਾਲਫਾਂ, ਖਾਸ ਕਰਕੇ ਬਰਜਿੰਦਰ ਹਮਦਰਦ, ਭੂੰਦੜ, ਕੈਪਟਨ ਕਮਲਜੀਤ, ਢੀਂਡਸਾ ਅਤੇ ਜਗੀਰ kaur ਨੇ ਪਾਰਟੀ ਦਾ ਭਲਾ ਸੋਚਣ ਦੀ ਗੱਲ ਛਿੱਕੇ ਟੰਗ ਕੇ ਟੌਹੜਾ ਦੇ ਬਿਆਨ ਨੂੰ ਪਾਰਟੀ ਦੇ ਖਿਲਾਫ ਬਗਾਵਤ, ਗੁਨਾਹ ਤੇ ਗੱਦਾਰੀ ਆਖ ਕੇ ਫਤਵਾ ਜਾਰੀ ਕਰ ਦਿੱਤਾ। ਇਸ ਤੋਂ ਬਾਅਦ ਅਕਾਲੀ ਦਲ ਦੇ ਵਿੱਚ ਬਥੇਰਾ ਕੁਛ ਵਾਪਰਦਾ ਰਿਹਾ। ਸੋਲਾਂ ਮਾਰਚ ਨੂੰ ਟੌਹੜਾ ਨੂੰ ਅਹਿਸਾਸ ਹੋ ਗਿਆ ਕਿ ਹੁਣ ਸ਼੍ਰੋਮਣੀ ਕਮੇਟੀ ਨੂੰ ਅਲਵਿਦਾ ਆਖਣ ਦਾ ਵੇਲਾ ਆ ਚੁੱਕਿਆ ਹੈ, ਸੋ ਉਸ ਨੇ ਅਸਤੀਫਾ ਦੇਣ ਦਾ ਐਲਾਨ ਕਰ ਦਿੱਤਾ। ਅਗਲੇ ਦਿਨ ਸਤਾਰਾਂ ਮਾਰਚ ਉੱਨੀ ਸੌ ਨੜਿਨਵੇਂ ਦੇ ਦਿਨ ਸ਼੍ਰੋਮਣੀ ਕਮੇਟੀ ਦਾ ਇਜਲਾਸ ਹੋਇਆ। ਇਸ ਦੇ ਵਿੱਚ ਟੌਹੜਾ ਨੂੰ ਹਟਾ ਕੇ ਜਗੀਰ kaur ਨੂੰ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਚੁਣ ਲਿਆ ਗਿਆ। ਟੌਹੜਾ ਅਤੇ ਮਾਨ ਧੜੇ ਨੇ ਇਸ ਸਮਾਗਮ ਦਾ ਬਾਈਕਾਟ ਕੀਤਾ। ਇਹ ਸੀ ਸਿੱਖ ਇਤਿਹਾਸ ਦੇ ਵਿੱਚ ਸਤਾਰਾਂ ਮਾਰਚ ਦਾ ਦਿਨ। ਤੁਸੀਂ ਸੁਣਦੇ ਰਹੋ Punjabi Radio U S A.